ਮੇਰੇ ਛੋਟੇ ਭਰਾ, ਵੱਡੇ ਭਰਾ ਤੇ ਮੇਰੀਆਂ ਭੈਣਾਂ, ਭਰਜਾਈਆਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਬਸ 2 ਮਿੰਟ ਮੈਂ ਤੁਹਾਡੇ ਲੈਣੇ ਨੇ, ਮੈਂ ਛੋਟੀ ਜਿਹੀ ਗੱਲ ਕਰਨੀ ਹੈ। ਸਾਡੇ ਐਮਐਲਏ ਸਾਹਿਬ ਨੇ ਅੱਜ ਸਾਨੂੰ ਇਹ ਕਿਹਾ, ਕੱਲ੍ਹ ਸਾਨੂੰ ਇਹ ਕਿਹਾ ਕਿ ਬੱਚਿਆਂ ਨੇ ਪਤਾ ਨਹੀਂ ਕਿਹੜੇ ਕਰਮ ਕੀਤੇ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਬੱਚਿਆਂ ਨੇ ਕੋਈ ਕਰਮ ਨਹੀਂ ਕੀਤੇ। ਉਹਨਾਂ ਦੀ ਹਾਲੇ ਉਮਰ ਕੋਈ ਕਰਮ ਕਰਨ ਦੀ ਨਹੀਂ ਸੀ, ਉਹਨਾਂ ਤੇ ਖੇਡਣ ਦੀ, ਵਧਣ ਦੀ ਉਮਰ ਸੀ। ਕਰਮ ਸਾਡੇ ਕੀਤੇ ਸੀ ਕਿਸੇ ਜਨਮ ਦੇ, ਜੋ ਅਸੀਂ ਦੁੱਖ ਝੇਲ ਰਹੇ ਹਾਂ। ਉਹ ਦੁੱਖ ਅਸੀਂ ਝੇਲ ਰਹੇ ਹਾਂ ਜਾਂ ਤੁਸੀਂ ਅਹਿਸਾਸ ਕਰਦੇ ਹੋ, ਕਿਉਂਕਿ ਤੁਸੀਂ ਵੀ ਮਾਪੇ ਹੋ। ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਕਿ ਉਹਨਾਂ ਦੇ ਕੁਕਰਮ ਨੇ, ਉਹਨਾਂ ਦੇ ਸਵਾਰਥ, ਉਹਨਾਂ ਦੀ ਲਾਲਚ ਅੱਜ ਸਾਨੂੰ ਇੱਥੇ ਲਿਆ ਕੇ ਖੜਾ ਕਰ ਰਹੀ ਹੈ। ਤਾਂ ਇਹ ਕਰਮ ਸਾਡੇ ਬੱਚਿਆਂ ਦੇ ਨਹੀਂ ਹੈ, ਉਹਨਾਂ ਦੇ ਕੁਕਰਮ ਨੇ। ਰਮਾਇਣ ਵਿੱਚ ਆਂਦਾ ਹੈ ਕਿ ਰਾਜਾ ਦਸ਼ਰਥ ਦੀ ਇੱਕ ਗਲਤੀ ਨਾਲ ਇੱਕ ਸ਼ਰਵਣ ਪੁੱਤਰ ਮਰਿਆ ਸੀ ਤੇ ਉਹਦੇ ਮਾਪਿਆਂ ਦੀ ਹਾਏ ਰਾਜਾ ਦਸ਼ਰਥ ਨੂੰ ਲੈ ਬੈਠੀ ਸੀ ਤੇ ਉਹ ਵੀ ਆਪਣੇ ਪੁੱਤਰ ਵਿਯੋਗ 'ਚ ਹੀ ਮਰਿਆ ਸੀ। ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਮੈਂ ਅੱਜ ਤੱਕ ਕਦੀ ਕਿਸੇ ਵਾਸਤੇ ਬਦਦੁਆ ਨਹੀਂ ਕੀਤੀ, ਬਟ ਸਾਡੇ ਸਾਰਿਆਂ ਦੇ ਦਿਲਾਂ 'ਚ ਅੱਜ ਜੋ ਹੈ ਉਹ ਇਹੀ ਹੈ ਕਿ ਜੋ ਬਦਦੁਆ ਉਹਦੇ ਮਾਂ-ਬਾਪ ਨੇ ਰਾਜਾ ਦਸ਼ਰਥ ਨੂੰ ਦਿੱਤੀ ਸੀ, ਅੱਜ ਮੈਂ ਨਾ ਚਾਹੁੰਦੇ ਹੋਏ ਐਮਐਲਏ ਸਾਹਿਬ ਨੂੰ ਦੇਣਾ ਚਾਹੁੰਦਾ। ਉਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਇੱਕ ਤਾਂ ਉਹ ਗਲਤੀਆਂ ਕਰਦੇ ਨੇ ਤੇ ਉੱਤੋਂ ਪਰਦੇ ਪਾਉਂਦੇ ਨੇ ਤੇ ਦੋਸ਼ ਦੂਜਿਆਂ ਤੇ ਰੱਖਦੇ ਨੇ। ਕਿਵੇਂ ਇਹ ਆਪਣਾ ਕਰਨਗੇ, ਆਪਣਾ ਛੁਟਕਾਰਾ ਕਰਨਗੇ, ਕਿਹੜਾ ਕਰਮ ਉਹ ਕਰਨਗੇ ਕਿ ਉਹਨਾਂ ਦਾ ਛੁਟਕਾਰਾ ਹੋਏਗਾ? ਤੋ ਮੈਂ ਜ਼ਿਆਦਾ ਨਹੀਂ ਬੋਲ ਸਕਦਾ, ਮੈਂ ਕਦੀ ਕਦੀ ਸਟੇਜਾਂ ਤੇ ਨਹੀਂ ਬੋਲਿਆ, ਮੈਨੂੰ ਨਹੀਂ ਪਤਾ ਕਿ ਕੀ ਕਹਿਣਾ ਚਾਹੀਦਾ ਹੈ। ਜੋ ਮੇਰੇ ਦਿਲ ਚੋਂ ਇੱਕ ਗੱਲ ਨਿਕਲੀ ਕਿ ਮੈਂ ਉਹਨਾਂ ਨੂੰ ਇਹ ਸੁਣਾਵਾਂ ਕਿ ਕਰਮ ਬੱਚੇ ਨਹੀਂ ਕਰਦੇ, ਕਰਮ ਵੱਡੇ ਕਰਦੇ ਨੇ। ਤੋ ਆਪਣੇ ਕੁਕਰਮਾਂ ਤੇ ਨਿਗਾਹ ਰੱਖਣ ਤੇ ਆਪਣੇ ਲਾਲਚਾਂ ਤੇ ਥੋੜਾ ਹੱਥ ਰੱਖਣ, ਤਾਂ ਕਿ ਦੁਨੀਆ ਹੋਰ ਵੀ ਜੀ ਸਕੇ। ਸੜਕਾਂ ਤੇ ਆਣਾ ਜਾਣਾ ਰੋਜ਼ ਦੀ ਗੱਲ ਹੈ ਜੀ, ਇਸ 'ਚ ਕਦੀ ਕਿਸੇ ਨੇ ਰੁਕਣਾ ਨਹੀਂ ਹੈ। ਜ਼ਿੰਦਗੀ ਸਾਡੀ ਰੁਕ ਸਕਦੀ ਹੈ, ਤੁਹਾਡੀ ਨਹੀਂ ਰੁਕ ਸਕਦੀ, ਤੁਹਾਡੀ ਜ਼ਿੰਦਗੀ ਫਿਰ ਉਵੇਂ ਚੱਲਣੀ ਹੈ। ਤਾਂ ਅਸੀਂ ਸੋਚਿਆ ਕਿ ਅਗਰ ਇਸ ਸੜਕ ਦਾ ਹੀ ਕੋਈ ਸਮਾਧਾਨ ਹੋ ਜਾਏ, ਇਹਨੂੰ ਫੋਰ ਲੇਨ ਹੋ ਜਾਏ, ਇਹਦਾ ਕਿਸੇ ਤਰੀਕੇ ਕੋਈ ਸਮਾਧਾਨ ਹੋ ਜਾਏ, ਇਸ ਤੇ ਸਪੀਡ ਬ੍ਰੇਕਰ ਲੱਗ ਜਾਣ, ਕੁਝ ਵੀ ਲੱਗ ਜਾਣ, ਕੋਈ ਪੁਲਿਸ ਵਾਲੇ ਹੀ ਖੜ ਜਾਣ, ਤਾਂ ਸਾਡਾ ਉਪਰਾਲਾ ਇਹੀ ਹੈ। ਉਹ ਤੁਹਾਡਾ ਸਭ ਦਾ ਸਾਥ ਹੈ, ਸਾਨੂੰ ਬਹੁਤ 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 ਤੁਹਾਡਾ ਧੰਨਵਾਦ ਹੈ। ਤੇ ਬਾਕੀ ਜਿਹੜੀ ਹੈ ਇਨਸਾਫ, ਇਨਸਾਫ ਠੀਕ ਹੈ, ਕਰਦੀਆਂ ਨੇ ਅਦਾਲਤਾਂ ਵੀ ਕਰਦੀਆਂ ਨੇ, ਸਰਕਾਰਾਂ ਵੀ ਕਰਦੀਆਂ ਨੇ, ਟਾਈਮ ਆਏਗਾ ਉਹ ਵੀ ਹੋਏਗਾ, ਪਰ ਜੋ ਇਨਸਾਫ ਤੁਸੀਂ ਕਰੋਗੇ, ਜੋ ਇਨਸਾਫ ਉਸ ਦੋਸ਼ੀ ਦਾ ਜਨਤਾ ਦੀ ਅਦਾਲਤ 'ਚ ਹੋਏਗਾ, ਉਸ ਤੋਂ ਵੱਡਾ ਇਨਸਾਫ ਕਿੱਥੇ ਨਹੀਂ ਹੋਏਗਾ। ਸੋ ਇਹ ਸਭ ਸਾਡੇ ਵਾਸਤੇ ਤੁਸੀਂ ਵਕੀਲ ਹੋ ਤੇ ਤੁਸੀਂ ਸਾਡੇ ਜੱਜ ਹੋ, ਤੁਸੀਂ ਇਨਸਾਫ ਕਰਨਾ ਹੈ ਤੇ ਉਸ ਨੂੰ ਥੋੜਾ ਅਹਿਸਾਸ ਦਿਖਾਣਾ ਹੈ ਕਿ ਇਹ ਕੁਕਰਮਾਂ ਦੀ ਸਜ਼ਾ ਕਿਵੇਂ ਮਿਲਦੀ ਹੈ ਤੇ ਕਿਸ ਤਰੀਕੇ ਮਿਲਦੀ ਹੈ।
ਜਿਹੜੀ ਉਹਨਾਂ ਨੇ ਵਿਅਕਤ ਕੀਤੀ ਹੈ, ਸਾਡੇ ਸਾਰਿਆਂ ਦੇ ਮਨਾਂ ਵਿੱਚ ਉਹੀ ਚੱਲ ਰਹੀ ਹੈ। ਦੱਸਣ ਦੇ ਤਰੀਕੇ ਅਲੱਗ-ਅਲੱਗ ਨੇ।
ਤੁਹਾਡਾ ਸਾਥ, ਤੁਹਾਡੇ ਸਾਰਿਆਂ ਦਾ ਜਿਹੜਾ ਇਕੱਠ ਹੈ, ਸਾਥ ਹੈ, ਉਹ ਚਾਹੇ ਕੋਈ ਵੀ ਪਾਰਟੀ ਹੈ, ਜਥੇਬੰਦੀ ਹੈ, ਪਿੰਡ ਹੈ, ਸ਼ਹਿਰ ਹੈ, ਭੈਣਾਂ, ਭਰਜਾਈਆਂ, ਕੋਈ ਵੀ ਹੈ।